ਪਹਿਲੇ ਦਿਨ ਤੋਂ ਹੀ ਪੇਸ਼ੈਂਟ ਨੂੰ ਨਸ਼ਾ ਮੁਕਤ ਕਰਾ ਦਿੰਦੇ ਹਾਂ। ਉਹਨੂੰ ਪਹਿਲੇ ਦਿਨ ਤੋਂ ਅਸੀਂ ਕਹਿੰਦੇ ਹਾਂ ਵੀ ਤੈਨੇ ਅੱਜ ਸਾਡੀ ਦਵਾਈ ਸ਼ੁਰੂ ਕਰ ਲਈ, ਅੱਜ ਤੋਂ ਬਾਅਦ ਤੈਨੇ ਨਸ਼ਾ ਨਹੀਂ ਕਰਨਾ, ਤੈਨੂੰ ਕੋਈ ਤੋੜ ਨਹੀਂ, ਕੋਈ ਤਕਲੀਫ ਨਹੀਂ, ਕੋਈ ਘਬਰਾਹਟ, ਬੇਚੈਨੀ।
ਫਿਰ ਉਹ ਇੰਨੀ ਛੇਤੀ ਤੁਸੀਂ ਜਿਵੇਂ ਹੁਣ ਪਹਿਲੇ ਦਿਨ ਤੋਂ ਕਹਿੰਦੇ ਹੋ, ਪਹਿਲੇ ਦਿਨ ਤੋਂ ਤਾਂ ਫਿਰ ਗੱਲ ਇਹੀ ਹੈਗੀ ਨਾ, ਲੋਕੀ ਤਾਂ ਇਹੀ ਸੋਚਣਗੇ ਸਾਨੂੰ ਭਈ ਆਪਣੇ ਨਸ਼ਾ ਦੇ ਰਹੇ ਨੇ ਕੋਈ ਕੋਈ ਇੱਕੋਦਮ ਤਾਂ ਇਹੀ ਲਾਂਦਾ ਨਾ, ਉਹਨਾਂ ਦੇ ਮਨ 'ਚ ਇਹ ਸਵਾਲ ਆਊਗਾ ਕਿ ਇੱਕੋਦਮ ਨਸ਼ਾ ਛੱਡਿਆ ਸਾਡਾ ਪਾਸਾ ਖੜ ਜੂ, ਸਾਨੂੰ ਅਟੈਕ ਆ ਜੂ।
ਹਾਂਜੀ
ਇਹ ਇਹ ਗੱਲ ਫਿਰ ਕਿ ਬਿਨਾਂ ਦੱਸੇ ਤੁਸੀਂ ਦਵਾਈ ਦੇ ਕੇ ਨਸ਼ਾ ਛਡਵਾ ਸਕਦੇ ਹੋ।
ਹਾਂਜੀ ਬਿਲਕੁਲ, ਅਸੀਂ ਆਪਣੇ ਉਸ ਆਧਾਰ ਤੇ ਕਹਿ ਰਹੇ ਹਾਂ ਵੀ ਜੇ ਸਾਨੇ ਸੌ ਪੇਸ਼ੈਂਟਾਂ ਨੂੰ ਦਵਾਈ ਦਿੱਤੀ ਹੈ ਤਾਂ ਨੱਬੇ ਪੇਸ਼ੈਂਟ ਨੇ ਬਿਨਾਂ ਦੱਸੇ ਤੋਂ ਵੀ ਨਸ਼ਾ ਛੱਡਿਆ।
ਐਂ ਤਾਂ ਨਹੀਂ ਹੈਗਾ ਕਿ ਦਵਾਈ ਤੁਹਾਡੀ ਬੰਦ ਹੋਣ ਤੋਂ ਬਾਅਦ ਫੇਰ ਦੁਬਾਰਾ ਨਸ਼ੇ ਤੇ ਲੱਗ ਗਿਆ ਜਾਂ ਇਦਾਂ ਦੀ ਤੋੜ ਲੱਗਣੀ ਆ ਸ਼ੁਰੂ ਹੋ ਜਾਂਦੀ ਆ?
ਸਰ ਦੇਖੋ, ਹਾਂ ਦੇਖੋ ਸਰ, ਉਹ ਦੇਖੋ ਡਿਪੈਂਡ ਕਰਦਾ ਜੀ। ਹੁਣ ਜੇ ਹੁਣ ਬੱਚੇ ਦੀ ਸੰਗਤ ਮਾੜੀ ਹੈ ਜਾਂ ਬੱਚੇ ਦੇ ਘਰ ਦਾ ਮਾਹੌਲ ਉਹਦੇ ਅਨੁਰੂਪ ਨਹੀਂ ਹੈ, ਘਰ ਦੇ ਵਿੱਚ ਕਲਹ ਕਲੈਸ਼ ਹੈ, ਜਿਹਦੇ ਕਰਕੇ ਉਹ ਪਹਿਲਾਂ ਵੀ ਸ਼ਾਇਦ ਉਸੇ ਵਜ੍ਹਾ ਕਰਕੇ ਨਸ਼ੇ ਤੇ ਲੱਗਿਆ ਹੋਵੇ, ਠੀਕ ਹੈ ਨਾ।
ਹੂੰ ਨਸ਼ੇ ਤੇ ਲੱਗਿਆ ਸੀ ਬਿਲਕੁਲ।
ਜੇ ਉਹਦਾ ਘਰ ਦਾ ਮਾਹੌਲ ਉਸੇ ਤਰ੍ਹਾਂ ਦਾ ਚੱਲ ਰਿਹਾ ਸਰ, ਫਿਰ ਤਾਂ ਦੇਖੋ ਕਹਿ ਪਾਣਾ ਮੁਸ਼ਕਲ ਹੈ ਵੀ ਬੱਚਾ ਇੱਕ ਵਾਰੀ ਨਸ਼ਾ ਛੱਡਣ ਤੋਂ ਬਾਅਦ ਦੁਬਾਰਾ ਤੇ ਉਸ ਨਸ਼ੇ ਕੰਨੀ ਨੂੰ ਜਾ ਵੀ ਸਕਦਾ, ਨਹੀਂ ਵੀ ਜਾ ਸਕਦਾ। ਇਹ ਅਸੀਂ ਕੋਈ ਵੀ ਤੁਹਾਨੂੰ ਇਸ ਚੀਜ਼ ਪਿੱਛੇ ਅਸੀਂ ਆਪਣਾ ਗਰੰਟੀ ਸ਼ਬਦ ਦਾ ਇਸਤੇਮਾਲ ਨਹੀਂ ਕਰ ਸਕਦੇ।
ਹੂੰ ਨਸ਼ਾ ਛੱਡਣ ਵਾਸਤੇ ਮਨ ਬਣਾਉਣਾ ਜ਼ਰੂਰੀ ਹੈ, ਹਾਂ ਜਾਂ ਨਾ ਦੇ ਵਿੱਚ ਦੋ।
ਦੇਖੋ ਜੀ, ਸਭ ਤੋਂ ਪਹਿਲਾਂ ਬਿਲਕੁਲ ਜ਼ਰੂਰੀ ਹੈ।
ਜੇ ਕੋਈ ਮਨ ਨਹੀਂ ਬਣਾਉਣਾ ਚਾਹੁੰਦਾ, ਜੇ ਉਹਦਾ ਮਨ ਨਹੀਂ ਹੈਗਾ ਛੱਡਣ ਦਾ, ਤਾਂ ਉਹ ਨਸ਼ਾ ਛੱਡ ਸਕਦਾ, ਹਾਂ ਜਾਂ ਨਾ?
ਹਾਂਜੀ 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 ਉਹ ਵੀ ਛੱਡ ਸਕਦਾ ਜੀ, ਉਹ ਵੀ ਛੱਡ ਸਕਦਾ।
ਉਹ ਛੱਡ ਸਕਦਾ।
ਸਾਡੇ ਕੋਲੇ ਉਸ ਤਰ੍ਹਾਂ ਦੀ ਵੀ ਦਵਾਈਆਂ ਹੈਗੀਆਂ, ਸਾਡੇ ਕੋਲੇ ਉਸ ਤਰ੍ਹਾਂ ਦੇ ਪੇਸ਼ੈਂਟ ਨੇ ਔਰ ਅਸੀਂ ਉਹਨਾਂ ਤੋਂ ਰਿਜ਼ਲਟ ਲਿੱਤਾ ਹੋਇਆ ਹੈ। ਹੁਣ ਕੋਈ ਬੱਚਾ ਨਸ਼ਾ ਕਰ ਰਿਹਾ, ਮਾਂ ਪਿਓ ਨੂੰ ਬਹੁਤ ਦੇਰ ਬਾਅਦ ਜਾ ਕੇ ਪਤਾ ਚੱਲਦਾ ਦੇਖੋ ਵੀ ਸਾਡਾ ਬੱਚਾ ਨਸ਼ੇ 'ਚ ਪੈ ਚੁੱਕਿਆ, ਠੀਕ ਹੈ।
ਹੂੰ
ਲੇਕਿਨ ਹੁਣ ਦੇਰ ਹੋ ਚੁੱਕੀ ਹੈ, ਉਹ ਨਸ਼ਾ ਕਰ ਰਿਹਾ, ਲੇਕਿਨ ਬੱਚਾ ਮੰਨ ਨਹੀਂ ਰਿਹਾ ਮਾਂ ਪਿਓ ਦੇ ਅੱਗੇ। ਲੇਕਿਨ ਉਹਦੇ ਹਾਵ ਭਾਵ ਤੋਂ, ਉਹਦੀ ਗੱਲਬਾਤ ਤੋਂ ਪਤਾ ਚੱਲਦਾ ਵੀ ਇਹ ਨਸ਼ਾ ਕਰਦਾ ਜਾਂ ਬਾਥਰੂਮ 'ਚ ਅੱਧਾ ਅੱਧਾ ਘੰਟਾ ਵੜ ਕੇ ਬੈਠਾ ਹੈ, ਬਾਹਰ ਨਹੀਂ ਨਿਕਲਦਾ, ਠੀਕ ਹੈ।
ਹੂੰ
ਉਹਦੇ ਲਈ ਸਾਡੇ ਕੋਲੇ ਦਵਾਈ ਹੁੰਦੀ ਹੈ ਕਿ ਜਿਹੜੀ ਪੇਸ਼ੈਂਟ ਨੂੰ ਬਿਨਾਂ ਦੱਸੇ ਉਹਦੇ ਖਾਣੇ 'ਚ ਮਿਲਾ ਕੇ ਦਿੰਦੇ ਰਹੋ ਤੁਸੀਂ। ਥੋੜ੍ਹੀ ਦੇਰ ਬਾਅਦ ਉਹ ਦਵਾਈ ਦੇ ਨਾਲ ਨਸ਼ੇ ਦੀ ਘਾਟ ਹੋਏਗੀ, ਪੇਸ਼ੈਂਟ ਆਪਣੇ ਆਪ ਬੱਚਾ ਉਸ ਜਿਹੜਾ ਨਸ਼ੇ ਤੋਂ ਬਾਹਰ ਆਉਣਾ ਸ਼ੁਰੂ ਹੋ ਜਾਏਗਾ।
ਤੁਹਾਡੀ ਦਵਾਈ ਦਾ ਸੇਵਨ ਕਿੰਨਾ ਟਾਈਮ ਕਰਨਾ ਪੈਂਦਾ ਹੈ?
ਦੇਖੋ, ਜਿਹੜੀ ਸਾਡੀ ਦਵਾਈ ਹੈ, ਇਹਦੇ ਵੈਸੇ ਤਾਂ ਪੇਸ਼ੈਂਟ ਦੀ ਅਸੀਂ ਪਹਿਲਾਂ ਹਿਸਟਰੀ ਲੈਂਦੇ ਹਾਂ, ਉਹ ਤੋਂ ਬਾਅਦ ਹੀ ਅਸੀਂ ਉਹਨੂੰ ਸਾਰਾ ਦੱਸਦੇ ਹਾਂ ਵੀ ਤੈਨੂੰ ਇੰਨੀ ਤੋਂ ਇੰਨੀ ਦੇਰ ਤੱਕ ਦਵਾਈ ਖਾਣੀ ਪਏਗੀ। ਆਮ ਤੌਰ ਤੇ ਤੁਸੀਂ ਮੰਨ ਕੇ ਚੱਲੋ ਡੇਢ ਤੋਂ ਤਿੰਨ ਮਹੀਨੇ ਦੇ ਅੰਦਰ ਅੰਦਰ ਅਸੀਂ ਪੇਸ਼ੈਂਟ ਦੀ ਦਵਾਈ ਚਲਾਉਂਦੇ ਹਾਂ, ਡੇਢ ਤੋਂ ਤਿੰਨ ਮਹੀਨੇ। ਤੁਸੀਂ ਨਸ਼ਾ ਛੱਡਣ ਵਾਸਤੇ ਗੌਰਮੈਂਟ ਨੇ ਥਾਂ ਥਾਂ ਸੈਂਟਰ ਖੋਲ੍ਹੇ ਹੋਏ ਆ, ਹੋਸਪਿਟਲ ਖੋਲ੍ਹੇ ਹੋਏ ਆ ਵੀ ਤੁਸੀਂ ਨਸ਼ਾ ਛੱਡਣਾ ਜੀ, ਜੀਭ ਵਾਲੀ ਗੋਲੀ ਆਓ, ਜੇ ਜੀਭ ਵਾਲੀ ਗੋਲੀ ਸ਼ੁਰੂ ਕਰ ਦਿਓ। ਪਰ ਬਟ ਪ੍ਰੋਬਲਮ ਕਿੱਥੇ ਹੈ? ਠੀਕ ਹੈ ਵੀ ਤੁਸੀਂ ਚਿੱਟੇ ਦਾ ਨਸ਼ਾ, ਅਫੀਮ ਦਾ ਨਸ਼ਾ ਕਰਦੇ ਸੀ, ਤੁਸੀਂ ਗੋਲੀ ਤੋਂ ਬਾਅਦ ਤੁਸੀਂ ਉਹ ਨਸ਼ਾ ਨਹੀਂ ਕੀਤਾ, ਪਰ ਸਾਡੇ ਕੋਲੇ ਪੇਸ਼ੈਂਟ ਹੈ ਜਿਹੜੇ ਪੰਜ ਪੰਜ ਸਾਲਾਂ ਤੋਂ ਗੋਲੀ ਤੇ ਲੱਗੇ ਹੋਏ ਆ,
ਪੰਜ ਪੰਜ ਸਾਲਾਂ ਤੋਂ ਉਹ ਗੋਲੀ ਦੇ ਉੱਤੇ ਹੀ।
ਗੋਲੀ ਤੇ ਲੱਗੇ। ਉਹ ਕਹਿੰਦੇ ਜੀ ਜੇ ਅਸੀਂ ਨਸ਼ਾ ਤਾਂ ਛੱਡਤਾ, ਠੀਕ ਹੈ, ਅਸੀਂ ਦਸ ਸਾਲਾਂ ਪਹਿਲਾਂ ਜਾਂ ਪੰਜ ਸਾਲਾਂ ਪਹਿਲਾਂ ਨਸ਼ਾ ਛੱਡਤਾ, ਅਸੀਂ ਗੋਲੀ ਸ਼ੁਰੂ ਕੀਤੀ ਸੀ, ਪਰ ਅੱਜ ਅਸੀਂ ਗੋਲੀ ਨਹੀਂ ਛੱਡ ਪਾ ਰਹੇ। ਸਾਨੂੰ ਉਹੀ ਤੋੜ ਗੋਲੀ ਛੱਡਣ ਤੇ ਲੱਗਦੀ ਹੈ ਜੋ ਸਾਨੂੰ ਤੋੜ ਪਹਿਲਾਂ ਨਸ਼ਾ ਛੱਡੇ ਤੇ ਲੱਗਦੀ ਸੀਗੀ। ਲੇਕਿਨ ਅਸੀਂ ਆਪਣੀ ਆਯੁਰਵੈਦਿਕ ਦਵਾਈਆਂ ਨਾਲ ਉਹ ਗੋਲੀ ਵੀ ਛੁਡਵਾ ਦਿੰਦੇ ਹਾਂ, ਔਰ ਛੁਡਵਾ ਕੀ ਦਿੰਦੇ ਹਾਂ, ਕਈਆਂ ਦੀਆਂ ਛੁਡਵਾਤੀਆਂ ਛੁਡਵਾਤੀਆਂ।
ਹੂੰ ਛੁਡਾਤੀਆਂ। ਫਿਰ ਤੁਸੀਂ ਉਹਨਾਂ ਦੀ ਜਿਹੜੀ ਪ੍ਰਾਈਵੇਸੀ ਆ ਉਹ ਰੱਖਦੇ ਹੋ ਕਿ ਸ਼ੋਅ ਤਾਂ ਨਹੀਂ ਕਰਦੇ ਕਿਸੇ ਨੂੰ?
ਹਾਂਜੀ, ਬਿਲਕੁਲ ਰੱਖਦੇ ਹਾਂ ਜੀ, ਬਿਲਕੁਲ। ਸਾਡੇ ਕੋਲੇ ਹਰ ਇੱਕ ਦਾ ਨਾਮ ਪਤਾ, ਫੋਨ ਨੰਬਰ, ਸਾਰਾ ਕੁਝ ਕੌਨਫੀਡੈਂਸ਼ੀਅਲ ਹੁੰਦਾ, ਅਸੀਂ ਕਦੇ ਵੀ ਕਿਸੇ ਨਾਲ ਉਹਨੂੰ ਸ਼ੇਅਰ ਨਹੀਂ ਕਰਦੇ।
ਬਾਹਰਲੇ ਮੁਲਕ ਦੇ ਲੋਕ ਵੇਖ ਰਹੇ ਹੋਣਗੇ, ਉਸ ਚਾਹੁੰਦੇ ਹੋਣਗੇ ਕਿ ਯਾਰ ਸਾਡਾ ਵੀ ਖਹਿੜਾ ਛੁੱਟੇ ਯਾਰ ਇਹਨਾਂ ਚੀਜ਼ਾਂ ਦੇ ਵਿੱਚੋਂ।
ਹਾਂਜੀ, ਬਿਲਕੁਲ ਜੀ।
ਜੇ ਉਹਨਾਂ ਤੱਕ ਫਿਰ ਆਪਾਂ ਕਿਵੇਂ ਪਹੁੰਚ ਕਰਾਂਗੇ?
ਸਰ, ਉਹਦੇ ਲਈ ਸਾਡੇ ਕੋਲੇ already America, Canada, Australia, New Zealand, Dubai, ਯਾਨੀ ਕਿ ਕਈ ਐਸੇ ਕੰਟਰੀਆਂ, ਜਰਮਨੀ ਹੋ ਗਿਆ, ਇਟਲੀ ਹੋ ਗਿਆ, ਸਾਡੇ ਕੋਲ ਦਵਾਈਆਂ ਲੈ ਕੇ ਜਾਂਦੇ ਆ ਜਾਂ ਸਾਡੇ ਕੋਲੋਂ ਮੰਗਵਾਉਂਦੇ ਵੀ ਨੇ।
ਹੂੰ
ਕੁਛ ਪੇਸ਼ੈਂਟ ਸਾਡੇ ਕੋਲੋਂ ਨਾਲ ਲੈ ਕੇ ਚਲੇ ਜਾਂਦੇ ਨੇ, ਕੁਛ ਉੱਥੇ ਸਾਡੇ ਕੋਲੋਂ ਬਾਈ ਕੋਰੀਅਰ ਮੰਗਵਾਉਂਦੇ ਨੇ।
ਹੂੰ ਬਾਈ ਕੋਰੀਅਰ ਵਿੱਚ ਭੇਜ ਦਿੰਦੇ ਹੋ?
ਹਾਂਜੀ ਹਾਂ, ਸਾਡੇ ਕੋਲੇ ਸਾਰੀ ਸੁਵਿਧਾ ਹੈਗੀ ਹੈ। ਇਹਦੇ ਵਿੱਚ ਤਾਂ ਅਸੀਂ ਪੇਸ਼ੈਂਟ ਦੀ ਹਿਸਟਰੀ ਲੈਣੀ ਹੁੰਦੀ ਹੈ ਕਿ ਉਹ ਕਿਹੜਾ ਨਸ਼ਾ ਕਰ ਰਿਹਾ, ਕਿੰਨੀ ਦੇਰ ਤੋਂ ਕਰ ਰਿਹਾ, ਉਹਦੀ ਕਿੰਨੀ ਉਮਰ ਹੈ। ਇਹ ਸਾਰੀਆਂ ਚੀਜ਼ਾਂ ਦੀ ਅਸੀਂ ਉਹ ਤੋਂ ਹਿਸਟਰੀ ਲੈਂਦੇ ਹਾਂ, ਜੋ ਜੋ ਸਾਨੂੰ ਅਸੀਂ ਉਹ ਤੋਂ ਪੁੱਛਣਾ ਹੁੰਦਾ ਇੱਕ। ਉਸ ਤੋਂ ਬਾਅਦ ਫਿਰ ਅਸੀਂ ਉਹਦੀ ਇੱਕ ਡੋਜ਼ ਤੈਅ ਕਰਦੇ ਹਾਂ ਵੀ ਇਹਨੂੰ ਆਹ ਡੋਜ਼ ਦੇਣੀ ਹੈ।
ਹੂੰ
ਫਿਰ ਉਸ ਡੋਜ਼ ਦੇ ਹਿਸਾਬ ਨਾਲ ਅਸੀਂ ਉਹਨੂੰ ਉੱਥੇ ਦਵਾਈ ਭੇਜਦੇ ਹਾਂ ਔਰ ਸਾਡੇ ਕੋਲੇ ਪਰਮਾਤਮਾ ਦੀ ਕਿਰਪਾ, ਜਿਹਨੇ ਵੀ ਦਵਾਈ ਮੰਗਾਈ ਹੈ ਉਹ ਨਸ਼ਾ ਛੱਡ ਚੁੱਕਿਆ।
ਦਵਾਈ ਭੇਜ ਦਿਓ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਸਾਡੇ ਨਾਲ ਡਾਕਟਰ ਗੁਪਤਾ ਜੀ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਜੋ ਨਸ਼ੇ ਦੇ ਜਿੰਨੇ ਵੀ ਨੌਜਵਾਨ ਨੇ, ਪਤਾ ਨਹੀਂ ਕਿੰਨੇ ਹੀ ਨੌਜਵਾਨਾਂ ਨੂੰ ਤੁਸੀਂ ਨਸ਼ੇ ਦੇ ਦਲਦਲ ਦੇ ਵਿੱਚੋਂ ਕੱਢਿਆ ਹੈ। ਕੀ ਕਾਰਨ ਲੱਗਦੇ ਨੇ, ਕੀ ਲੋਕ ਆ ਕੇ, ਮੈਂ ਮੈਂ ਤਾਂ ਹੀ ਛੋਟੀ ਇੰਟਰੋ ਦਿੱਤੀ ਹੈ ਕਿ ਕੀ ਕਾਰਨ ਲੱਗ ਜਾਂਦੇ ਨੇ, ਮਤਲਬ ਕੀ ਦੱਸਦੇ ਕੀ ਨੇ ਨੌਜਵਾਨ ਕਿ ਅਸੀਂ ਕਿਉਂ ਲੱਗ ਗਏ, ਸਾਨੂੰ ਪਤਾ ਇਹ ਚੀਜ਼ ਗਲਤ ਹੈ।
ਬਿਲਕੁਲ ਜੀ। ਸਰ ਜੀ, ਚੱਕਰ ਕੀ ਹੈ ਕਿ ਆਪਣੇ ਪੰਜਾਬ ਦੇ ਅੰਦਰ ਇਸ ਟਾਈਮ ਜਿਹੜਾ ਬੇਰੁਜ਼ਗਾਰੀ ਹੈ ਉਹ ਆਪਣੇ ਚਰਮ ਤੇ ਪਹੁੰਚੀ ਹੋਈ ਹੈ।
ਹੂੰ ਹੂੰ
ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਵੀ ਅਸੀਂ ਨਸ਼ਾ ਬਾਹਰ ਕੱਢ ਦਾਂਗੇ, ਅਸੀਂ ਨੌਕਰੀਆਂ ਦੇਵਾਂਗੇ, ਲੇਕਿਨ ਕਿਤੇ ਨਾ ਕਿਤੇ ਨਾ ਤਾਂ ਆਪਣੇ ਪੰਜਾਬ 'ਚੋਂ ਨਸ਼ਾ ਬਾਹਰ ਜਾ ਰਿਹਾ, ਨਾ ਹੀ ਆਪਣੇ ਯੂਥ ਨੂੰ ਕਿਤੇ ਨੌਕਰੀਆਂ ਮਿਲ ਰਹੀਆਂ।
ਹੂੰ
ਤਾਂ ਜਦੋਂ ਵਿਹਲਾ ਜਿਹੜਾ ਨੌਜਵਾਨ ਹੈ ਉਹ ਕਿਸੇ ਵੀ ਮਾੜੀ ਸੰਗਤ ਜਾਂ ਐਂ ਲਾ ਲਓ ਵੀ ਉਹ ਕਿਤੇ ਨੌਕਰੀਆਂ ਲਈ ਇੱਧਰ ਭਟਕਦਾ, ਕਦੇ ਉੱਧਰ ਭਟਕਦਾ, ਲੇਕਿਨ ਉਹਨੂੰ ਨੌਕਰੀ ਤਾਂ ਕੋਈ ਚੱਲ ਮਿਲਦੀ ਹੈ ਨਹੀਂ ਮਿਲਦੀ, ਲੇਕਿਨ ਉਹਨੂੰ ਮਾੜੀ ਸੰਗਤ ਜ਼ਰੂਰ ਮਿਲ ਜਾਂਦੀ ਹੈ, ਠੀਕ ਹੈ।
ਹੂੰ ਹੂੰ ਮਾੜੀ ਸੰਗਤ ਜ਼ਰੂਰ ਮਿਲ ਜਾਂਦੀ ਹੈ। ਹਾਂ
ਔਰ ਜਦੋਂ ਉਹਨੂੰ ਮਾੜੀ ਸੰਗਤ ਮਿਲ ਜਾਂਦੀ ਹੈ, ਕਿਤੇ ਨਾ ਕਿਤੇ ਉਹ ਹੌਲੀ ਹੌਲੀ, ਪਹਿਲਾਂ ਇੱਕ ਵਾਰੀ, ਦੋ ਵਾਰੀ, ਜਦੋਂ ਹੌਲੀ ਹੌਲੀ ਕੋਈ ਉਹਨੂੰ ਨਸ਼ੇ ਦੀ ਆਦਤ 'ਚ ਪਾਉਣ ਵਾਸਤੇ ਉਹਨੂੰ ਨਸ਼ਾ ਫ੍ਰੀ ਆਫਰ ਕੀਤਾ ਜਾਂਦਾ, ਕਿਉਂਕਿ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਅੱਜ ਕੱਲ੍ਹ ਆਪਣੇ ਪੰਜਾਬ ਦੇ ਵਿੱਚ ਦੇਖੋ ਜਿਹੜੇ ਮਤਲਬ ਨਸ਼ਾ ਜਿਹੜੇ ਵੇਚਦੇ ਨੇ ਲਾ ਲਓ, ਤਾਂ ਉਹ ਥਾਂ ਥਾਂ 'ਤੇ ਸਰਗਰਮ ਹੋਏ ਵੀ ਨੇ।
ਹਾਂ ਹੂੰ ਬੈਠਦੇ, ਉਹਨੇ ਬੈਠ ਕੇ ਗੱਲ ਕਰਦੇ ਹਾਂ। ਹਾਂਜੀ। ਹੂੰ
ਉਹ ਤਾਂ ਚਾਹੁੰਦੇ ਆ ਕਿ ਸਾਡਾ ਕੋਈ ਨਾ ਕੋਈ ਕਸਟਮਰ ਤਿਆਰ ਹੋਵੇ। ਉਹ ਪਹਿਲੀ ਦੂਜੀ ਵਾਰੀ ਪੇਸ਼ੈਂਟ ਨੂੰ, ਕਸਟਮਰ ਨੂੰ ਫ੍ਰੀ ਵੀ ਦੇਣ ਦੀ ਕੋਸ਼ਿਸ਼ ਕਰਦੇ ਆ।
ਇਹ ਇਹ ਗੱਲ ਕਹਿੰਦੇ ਨਾ, ਆਉਂਦੇ ਨੇ ਤੁਹਾਡੇ ਕੋਲ ਪੇਸ਼ੈਂਟ ਆ ਕੇ ਦੱਸਦੇ ਨੇ ਕਿ ਸਾਡੇ ਨਾਲ ਇਦਾਂ ਹੋਇਆ?
ਖੁਦ ਉਹਨਾਂ ਦੀ ਜ਼ਬਾਨੀ ਹੁੰਦੀ ਆ, ਅਸੀਂ ਪੁੱਛਦੇ ਹਾਂ ਵੀ ਯਾਰ ਤੂੰ ਚੰਗੇ ਘਰ ਤੋਂ ਹੈ, ਤੂੰ ਨਸ਼ੇ ਦੇ ਵਿੱਚ ਪਿਆ ਕਿਉਂ?
ਹੂੰ
ਉਹਨਾਂ ਦਾ ਕਈਆਂ ਦਾ ਇਹੀ ਹੁੰਦਾ ਵੀ ਸਰ ਬਹੁਤ ਵਧੀਆ ਪੜ੍ਹਾਈ ਕੀਤੀ, ਬੜੀ ਇੰਸਟੀਚਿਊਟ ਤੋਂ ਪੜ੍ਹਾਈ ਕੀਤੀ, ਮੇਰੇ ਕੋਲੇ ਆਹ ਮੰਨੇ ਡਿਗਰੀ ਹੈ, ਮੇਰੇ ਕੋਲੇ ਆਹ ਮੰਨੇ ਡਿਪਲੋਮਾ ਕੀਤਾ ਹੋਇਆ, ਲੇਕਿਨ ਉਸ ਤੋਂ ਬਾਵਜੂਦ ਵੀ ਮੈਨੂੰ ਕਿਤੇ ਕੰਮ ਨਹੀਂ ਮਿਲਿਆ, ਕੰਮ ਨਹੀਂ ਮਿਲਿਆ, ਮੈਂ ਇੱਧਰ ਭਟਕ ਕਦੇ ਉੱਧਰ ਭਟਕ ਕਰਦੇ ਕਰਦੇ ਮੈਂ ਕਿਤੇ ਐਸੀ ਸੰਗਤ 'ਚ ਜਾ ਰਲਿਆ ਜਿੱਥੇ ਮੈਨੂੰ ਨਸ਼ੇ ਦੀ ਆਦਤ ਲੱਗ ਗਈ।
ਫਿਰ ਸਰ ਦੇਖੋ, ਜੇ ਆਪਾਂ ਬੇਰੁਜ਼ਗਾਰੀ ਦੀ ਗੱਲ ਕਰਦੇ ਹਾਂ, ਫਿਰ ਉਹ ਤੁਹਾਨੂੰ ਇਹ ਵੀ ਤਾਂ ਦੱਸਦੇ ਹੋਣਗੇ ਕਿ ਉਹ ਨਸ਼ਾ ਖਰੀਦਣ ਵਾਸਤੇ ਪੈਸਾ ਕਿੱਥੋਂ ਆਇਆ ਉਹਨਾਂ ਕੋਲ?
ਸਰ, ਉਹਦੇ ਲਈ ਦੇਖੋ ਸੋਰਸਿਸ ਕੀ ਹੁੰਦੇ ਆ, ਜਾਂ ਤਾਂ ਚੋਰੀ ਕਰਦੇ ਆ ਘਰੋਂ, ਜਾਂ ਘਰੋਂ ਝੂਠ ਬੋਲ ਕੇ ਪੈਸੇ ਲੈਂਦੇ ਆ। ਹੁਣ ਜਿਨ੍ਹਾਂ ਦੇ ਮਾਂ ਪਿਓ ਚੰਗੇ ਪਿੱਛੇ ਬਿਜ਼ਨਸਮੈਨ ਨੇ ਜਾਂ ਉਹਨਾਂ ਕੋਲੇ ਪੈਸੇ ਦੀ ਕੋਈ ਦਿੱਕਤ ਨਹੀਂ ਹੈ, ਤਾਂ ਉਹ ਬੱਚਿਆਂ ਨੂੰ ਪੈਸਾ ਬੜੇ ਖੁੱਲ੍ਹਾ ਦੇਈ ਜਾਂਦੇ ਆ ਵੀ ਠੀਕ ਹੈ, ਬੱਚੇ ਨੂੰ ਲੋੜ ਹੋਣੀ ਬੱਚਾ ਲੈ ਰਿਹਾ ਘਰੋਂ, ਜਾਂ ਬੱਚੇ ਨੂੰ ਘਰੋਂ ਨਹੀਂ ਮਿਲਦਾ ਤਾਂ ਫਿਰ ਉਹ ਬਾਹਰੋਂ ਕਿਤੇ ਨਾ ਕਿਤੇ ਇੱਧਰੋਂ ਉੱਧਰੋਂ ਇਕੱਠੇ ਕਰ ਲੈਂਦੇ ਆ, ਕਿਸੇ ਤੋਂ ਉਧਾਰ ਲੈ ਲਿਆ ਜਾਂ ਕਿਸੇ ਤੋਂ, ਦੇਖੋ ਕੁਛ ਵੀ ਹੋ ਸਕਦਾ, ਤੁਹਾਨੂੰ ਪਤਾ ਅੱਜ ਕੱਲ੍ਹ ਇੰਨਾ ਕੁਛ ਪੰਜਾਬ 'ਚ ਹੋ ਰਿਹਾ।
ਹੂੰ ਸਰ ਇੱਕ ਇੱਕ ਅਹਿਮ ਸਵਾਲ ਆ ਮੇਰਾ, ਇਹ ਕੀ ਲੱਗਦਾ ਕਿ ਇਹਦੇ ਵਿੱਚ ਕਿੰਨੇ ਕੁ ਪਰਸੈਂਟ ਸਹੀ ਹੋਣਾ ਚਾਹੀਦਾ ਆ?
ਹਾਂਜੀ
ਨਸ਼ਾ ਛੱਡਣ ਵਾਸਤੇ ਮਨ ਬਣਾਉਣਾ ਜ਼ਰੂਰੀ ਹੈ, ਹਾਂ ਜਾਂ ਨਾ ਦੇ ਵਿੱਚ ਦੋ?
ਦੇਖੋ ਜੀ, ਸਭ ਤੋਂ ਪਹਿਲਾਂ ਬਿਲਕੁਲ ਜ਼ਰੂਰੀ ਹੈ।
ਮਨ ਬਣਾਉਣਾ ਜ਼ਰੂਰੀ ਹੈ।
ਮਨ ਬਣਾਉਣਾ ਜ਼ਰੂਰੀ ਹੈ।
ਜੇ ਕੋਈ ਮਨ ਨਹੀਂ ਬਣਾਉਣਾ ਚਾਹੁੰਦਾ, ਜੇ ਉਹਦਾ ਮਨ ਨਹੀਂ ਹੈਗਾ ਛੱਡਣ ਦਾ, ਤਾਂ ਉਹ ਨਸ਼ਾ ਛੱਡ ਸਕਦਾ, ਹਾਂ ਜਾਂ ਨਾ?
ਹਾਂਜੀ। ਹਾਂਜੀ ਹਾਂਜੀ ਉਹ ਵੀ ਛੱਡ ਸਕਦਾ ਜੀ।
ਉਹ ਛੱਡ ਸਕਦਾ।
ਉਹ ਵੀ ਛੱਡ ਸਕਦਾ। ਸਾਡੇ ਕੋਲੇ ਉਸ ਤਰ੍ਹਾਂ ਦੀ ਵੀ ਦਵਾਈਆਂ ਹੈਗੀਆਂ, ਸਾਡੇ ਕੋਲੇ ਉਸ ਤਰ੍ਹਾਂ ਦੇ ਪੇਸ਼ੈਂਟ ਨੇ ਔਰ ਅਸੀਂ ਉਹਨਾਂ ਤੋਂ ਰਿਜ਼ਲਟ ਲਿੱਤਾ ਹੋਇਆ ਹੈ। ਕਿਵੇਂ ਲਿੱਤਾ ਹੋਇਆ? ਹੁਣ ਕੋਈ ਬੱਚਾ ਨਸ਼ਾ ਕਰ ਰਿਹਾ, ਮਾਂ ਪਿਓ ਨੂੰ ਬਹੁਤ ਦੇਰ ਬਾਅਦ ਜਾ ਕੇ ਪਤਾ ਚੱਲਦਾ, ਦੇਖੋ, ਵੀ ਸਾਡਾ ਬੱਚਾ ਨਸ਼ੇ 'ਚ ਪੈ ਚੁੱਕਿਆ, ਠੀਕ ਹੈ।
ਹੂੰ
ਲੇਕਿਨ ਹੁਣ ਦੇਰ ਹੋ ਚੁੱਕੀ ਹੈ, ਉਹ ਨਸ਼ਾ ਕਰ ਰਿਹਾ, ਲੇਕਿਨ ਬੱਚਾ ਮੰਨ ਨਹੀਂ ਰਿਹਾ ਮਾਂ ਪਿਓ ਦੇ ਅੱਗੇ। ਲੇਕਿਨ ਉਹਦੇ ਹਾਵ ਭਾਵ ਤੋਂ, ਉਹਦੀ ਗੱਲਬਾਤ ਤੋਂ ਪਤਾ ਚੱਲਦਾ ਵੀ ਇਹ ਨਸ਼ਾ ਕਰਦਾ ਜਾਂ ਬਾਥਰੂਮ 'ਚ ਅੱਧਾ ਅੱਧਾ ਘੰਟਾ ਵੜ ਕੇ ਬੈਠਾ ਹੈ, ਬਾਹਰ ਨਹੀਂ ਨਿਕਲਦਾ, ਠੀਕ ਹੈ।
ਹੂੰ
ਉਹਦੇ ਲਈ ਸਾਡੇ ਕੋਲੇ ਦਵਾਈ ਹੁੰਦੀ ਹੈ ਕਿ ਜਿਹੜੀ ਪੇਸ਼ੈਂਟ ਨੂੰ ਬਿਨਾਂ ਦੱਸੇ ਉਹਦੇ ਖਾਣੇ 'ਚ ਮਿਲਾ ਕੇ ਦਿੰਦੇ ਰਹੋ ਤੁਸੀਂ। ਥੋੜੀ ਦੇਰ ਬਾਅਦ ਉਹ ਦਵਾਈ ਦੇ ਨਾਲ ਨਸ਼ੇ ਦੀ ਘਾਟ ਹੋਏਗੀ, ਪੇਸ਼ੈਂਟ ਆਪਣੇ ਆਪ, ਬੱਚਾ ਉਸ ਜਿਹੜਾ ਨਸ਼ੇ ਤੋਂ ਬਾਹਰ ਆਉਣਾ ਸ਼ੁਰੂ ਹੋ ਜਾਏਗਾ।
ਜਿਹੜੀ ਮਨ ਹੋਣਾ ਜ਼ਰੂਰੀ ਹੈ।
ਜੇ ਮਨ ਹੋਣਾ ਜ਼ਰੂਰੀ ਹੈ, ਫਿਰ ਤਾਂ ਅਸੀਂ ਪਹਿਲੇ ਦਿਨ ਤੋਂ ਹੀ ਪੇਸ਼ੈਂਟ ਨੂੰ ਨਸ਼ਾ ਮੁਕਤ ਕਰਾ ਦਿੰਦੇ ਹਾਂ। ਉਹਨੂੰ ਪਹਿਲੇ ਦਿਨ ਤੋਂ ਅਸੀਂ ਕਹਿੰਦੇ ਹਾਂ ਵੀ ਤੈਨੇ ਅੱਜ ਸਾਡੀ ਦਵਾਈ ਸ਼ੁਰੂ ਕਰ ਲਈ, ਅੱਜ ਤੋਂ ਬਾਅਦ ਤੈਨੇ ਨਸ਼ਾ ਨਹੀਂ ਕਰਨਾ, ਤੈਨੂੰ ਕੋਈ ਤੋੜ ਨਹੀਂ, ਕੋਈ ਤਕਲੀਫ ਨਹੀਂ, ਕੋਈ ਘਬਰਾਹਟ, ਬੇਚੈਨੀ।
ਫਿਰ ਉਹ ਇੰਨੀ ਛੇਤੀ ਤੁਸੀਂ ਜਿਵੇਂ ਹੁਣ ਪਹਿਲੇ ਦਿਨ ਤੋਂ ਕਹਿੰਦੇ ਹੋ, ਪਹਿਲੇ ਦਿਨ ਤੋਂ ਤਾਂ ਫਿਰ ਗੱਲ ਇਹੀ ਹੈਗੀ ਨਾ, ਲੋਕੀ ਤਾਂ ਇਹੀ ਸੋਚਣਗੇ ਕਿ ਸਾਨੂੰ ਭਈ ਆਪਣੇ ਨਸ਼ਾ ਦੇ ਰਹੇ ਨੇ ਕੋਈ ਕੋਈ ਇੱਕੋਦਮ ਤਾਂ ਇਹੀ ਲਾਂਦਾ ਨਾ, ਉਹਨਾਂ ਦੇ ਮਨ 'ਚ ਇਹ ਸਵਾਲ ਆਊਗਾ ਕਿ ਇੱਕੋਦਮ ਨਸ਼ਾ ਛੱਡਿਆ, ਸਾਡਾ ਪਾਸਾ ਖੜ ਜੂ, ਸਾਨੂੰ ਅਟੈਕ ਆ ਜੂ, ਇਹ ਇਹ ਗੱਲ ਫਿਰ।
ਹਾਂਜੀ, ਬਿਲਕੁਲ ਤੁਸੀਂ ਸਹੀ ਗੱਲ ਕਹਿ ਰਹੇ ਹੋ। ਸਾਡੇ ਕੋਲੇ ਕਈ ਪੇਸ਼ੈਂਟਾਂ ਦੇ ਵਿੱਚ ਮਨ ਦੇ ਇਹ ਸਵਾਲ ਹੁੰਦਾ ਹੈ ਕਿ ਸਰ, ਤੁਸੀਂ ਤਾਂ ਕਹਿ ਰਹੇ ਹੋ ਜੀ ਅਸੀਂ ਪਹਿਲੇ ਦਿਨ ਤੋਂ ਨਸ਼ਾ ਛੁਡਾ ਦਾਂਗੇ, ਵੀ ਕਿਤੇ ਤੁਹਾਡੀ ਦਵਾਈ 'ਚ ਨਸ਼ਾ ਤਾਂ ਨਹੀਂ ਹੈਗਾ?
ਹਾਂ ਬਿਲਕੁਲ।
ਬਿਲਕੁਲ ਜੀ, ਲੇਕਿਨ ਅਸੀਂ ਉਹਨਾਂ ਨੂੰ ਕੀ ਜਵਾਬ ਦਿੰਦੇ ਹਾਂ ਵੀ ਦੇਖੋ, ਇਸ ਚੀਜ਼ ਨੂੰ ਤੁਸੀਂ ਦੋ ਤਰੀਕਿਆਂ ਨਾਲ ਕਰ ਸਕਦੇ ਹੋ।
ਹਾਂ
ਜਾਂ ਤਾਂ ਤੁਸੀਂ ਸਾਡੀ ਦਵਾਈ ਦੀ ਪਹਿਲਾਂ ਟੈਸਟਿੰਗ ਕਰਾ ਲਓ, ਸਭ ਤੋਂ ਪਹਿਲਾਂ ਲੈਬ ਟੈਸਟ ਕਰਾ ਲਓ ਵੀ ਇਹਦੇ ਵਿੱਚ ਨਸ਼ਾ ਹੈ ਜਾਂ ਨਹੀਂ ਹੈ।
ਅੱਛਾ, ਹਾਂ
ਦੇਖੋ, ਆਪਾਂ ਤਸੱਲੀ ਕਿਵੇਂ ਕਰਾਂਗੇ? ਜਾਂ ਤਾਂ ਲੈਬ ਟੈਸਟ ਕਰਾ ਸਕਦੇ ਹਾਂ, ਜਾਂ ਫਿਰ ਅਸੀਂ ਇੱਕ ਚੀਜ਼ ਹੋਰ ਕਹਿੰਦੇ ਹਾਂ ਵੀ ਤੁਸੀਂ ਆਪਣੇ ਬੱਚੇ ਨੂੰ ਸਾਡੀ ਦਵਾਈ ਪੰਦਰਾਂ ਦਿਨ ਦਿਓ, ਪੰਦਰਾਂ ਦਿਨ ਦਵਾਈ ਦੇਣ ਤੋਂ ਬਾਅਦ ਇਹਦਾ ਡੋਪ ਟੈਸਟ ਕਰਾ ਦਿਓ। ਜੇ ਉਹਦੇ ਡੋਪ ਦੇ ਅੰਦਰ ਨਸ਼ਾ ਆਉਂਦਾ, ਕਿਉਂਕਿ ਪੰਦਰਾਂ ਦਿਨ ਅਸੀਂ ਤਾਂ ਕਹਿੰਦੇ ਹਾਂ ਤਾਂ ਕਿ ਜਿਹੜਾ ਉਹ ਪਹਿਲਾਂ ਨਸ਼ਾ ਕਰਦਾ ਆ ਰਿਹਾ ਉਹਦਾ ਅਸਰ ਸਰੀਰ ਦੇ ਵਿੱਚ ਦਸ ਤੋਂ ਪੰਦਰਾਂ ਦਿਨ ਰਹਿੰਦਾ, ਜਿਹੜਾ ਉਹਨੇ ਪਹਿਲਾਂ ਨਸ਼ਾ ਕੀਤਾ ਹੋਇਆ।
ਹੂੰ
ਤਾਂ ਸਾਡੀ ਦਵਾਈ ਤੋਂ ਬਾਅਦ ਉਹ ਦਸ ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਨਸ਼ੇ ਦਾ ਪਹਿਲੇ ਦਾ ਅਸਰ ਹੈ, ਇੱਕ ਤਾਂ ਉਹ ਨਿਕਲ ਜਾਏਗਾ। ਦੂਸਰਾ, ਸਾਡੀ ਦਵਾਈ ਦੇ ਅਸਰ ਦੇ ਨਾਲ ਤੁਹਾਨੂੰ ਜੇ ਸਾਡੀ ਦਵਾਈ 'ਚ ਨਸ਼ਾ ਹੋਏਗਾ, ਤੁਹਾਡੇ ਡੋਪ ਦੇ ਵਿੱਚ ਆਏਗਾ ਵੀ ਹਾਂਜੀ ਤੁਹਾਡੇ ਅਸੀਂ ਡੋਪ ਕਰਾਇਆ ਜੀ, ਦਵਾਈ 'ਚ ਨਸ਼ਾ ਆ ਗਿਆ।
ਇੱਕ ਸਭ ਤੋਂ ਅਹਿਮ ਸਵਾਲ ਇਹ ਆ ਜਾਂਦਾ ਕਿ ਇੰਨਾ ਪੁਰਾਣਾ ਨਸ਼ਾ ਕਰਨੇ ਵਾਲਾ ਵਿਅਕਤੀ ਇੱਕ ਜੜੀ ਬੂਟੀਆਂ ਪੱਤਿਆਂ ਨੂੰ ਘੋਲ ਕੇ ਐ ਰਗੜਤਾ, ਚਲੋ ਮੂੰਹ 'ਚ ਤੁੰਨਤਾ, ਰਗੜਤਾ ਵੀ ਮੂੰਹ 'ਚ ਤੁੰਨਤਾ, ਇਹ ਕਿਵੇਂ ਅਸਰ ਕਰ ਦੂਗੀ?
ਸਰ ਜੀ ਦੇਖੋ, ਅੱਜ ਤੋਂ ਜੇ ਆਪਾਂ ਹਜ਼ਾਰਾਂ ਸਾਲ ਪਹਿਲਾਂ ਚਲੇ ਜਾਈਏ, ਆਪਣੇ ਰਿਸ਼ੀਆਂ ਮੁਨੀਆਂ ਨੇ ਆਯੁਰਵੇਦ ਨਾਲ ਐਸੇ ਐਸੇ ਚਮਤਕਾਰ ਕੀਤੇ ਹੈ ਜਿਹੜੇ ਕਿ ਆਪਾਂ ਅੱਜ ਵੀ ਸੋਚ ਕੇ ਹੈਰਾਨ ਹੋ ਜਾਂਦੇ ਹਾਂ।
ਹੂੰ
ਲੇਕਿਨ ਕੁਝ ਸਮਿਆਂ ਦੇ ਵਿੱਚ ਆਯੁਰਵੇਦ ਥੋੜਾ ਜਿਹਾ ਪਿੱਛੇ ਚਲਾ ਗਿਆ ਸੀਗਾ, ਕਿਉਂਕਿ ਦੁਨੀਆ ਐਲੋਪੈਥੀ ਕੰਨੀ ਭੱਜ ਪਈ ਸੀ।
ਹੂੰ
ਠੀਕ ਹੈ ਜੀ। ਐਲੋਪੈਥੀ ਦੇ ਵਿੱਚ ਕੀ ਹੈ ਕਿ ਐਲੋਪੈਥੀ ਦਾ ਕਈ ਚੀਜ਼ਾਂ ਦੇ ਵਿੱਚ ਤੁਹਾਨੂੰ ਬਹੁਤ ਜਲਦੀ ਆਰਾਮ ਮਿਲਦਾ। ਹੁਣ ਐਲੋਪੈਥੀ ਦੇ ਵਿੱਚ ਤੁਹਾਨੂੰ ਇਹ ਵੀ ਹੈ ਵੀ ਅੱਜ ਕੱਲ੍ਹ ਜੀਭ ਵਾਲੀ ਗੋਲੀ ਬੜੀ ਚੱਲ ਰਹੀ ਹੈ।
ਹੂੰ ਹੂੰ
ਤੁਸੀਂ ਨਸ਼ਾ ਛੱਡਣ ਵਾਸਤੇ ਗੌਰਮੈਂਟ ਨੇ ਥਾਂ ਥਾਂ ਸੈਂਟਰ ਖੋਲ੍ਹੇ ਹੋਏ ਆ, ਹੋਸਪਿਟਲ ਖੋਲ੍ਹੇ ਹੋਏ ਆ ਵੀ ਤੁਸੀਂ ਨਸ਼ਾ ਛੱਡਣਾ ਜੀ, ਜੀਭ ਵਾਲੀ ਗੋਲੀ ਆਓ, ਜੇ ਜੀਭ ਵਾਲੀ ਗੋਲੀ ਸ਼ੁਰੂ ਕਰ ਦਿਓ। ਪਰ ਬਟ ਪ੍ਰੋਬਲਮ ਕਿੱਥੇ ਹੈ? ਠੀਕ ਹੈ ਵੀ ਤੁਸੀਂ ਚਿੱਟੇ ਦਾ ਨਸ਼ਾ, ਅਫੀਮ ਦਾ ਨਸ਼ਾ ਕਰਦੇ ਸੀ, ਤੁਸੀਂ ਗੋਲੀ ਤੋਂ ਬਾਅਦ ਤੁਸੀਂ ਉਹ ਨਸ਼ਾ ਨਹੀਂ ਕੀਤਾ, ਪਰ ਸਾਡੇ ਕੋਲੇ ਪੇਸ਼ੈਂਟ ਹੈ ਜਿਹੜੇ ਪੰਜ ਪੰਜ ਸਾਲਾਂ ਤੋਂ ਗੋਲੀ ਤੇ ਲੱਗੇ ਹੋਏ ਆ,
ਪੰਜ ਪੰਜ ਸਾਲਾਂ ਤੋਂ ਉਹ ਗੋਲੀ ਦੇ ਉੱਤੇ ਹੀ ਨੇ।
ਗੋਲੀ ਤੇ ਲੱਗੇ। ਉਹ ਕਹਿੰਦੇ ਜੀ ਜੇ ਅਸੀਂ ਨਸ਼ਾ ਤਾਂ ਛੱਡਤਾ, ਠੀਕ ਹੈ, ਅਸੀਂ ਦਸ ਸਾਲਾਂ ਪਹਿਲਾਂ ਜਾਂ ਪੰਜ ਸਾਲਾਂ ਪਹਿਲਾਂ ਨਸ਼ਾ ਛੱਡਤਾ, ਅਸੀਂ ਗੋਲੀ ਸ਼ੁਰੂ ਕੀਤੀ ਸੀ, ਪਰ ਅੱਜ ਅਸੀਂ ਗੋਲੀ ਨਹੀਂ ਛੱਡ ਪਾ ਰਹੇ। ਸਾਨੂੰ ਉਹੀ ਤੋੜ ਗੋਲੀ ਛੱਡਣ ਤੇ ਲੱਗਦੀ ਹੈ ਜੋ ਸਾਨੂੰ ਤੋੜ ਪਹਿਲਾਂ ਨਸ਼ਾ ਛੱਡੇ ਤੇ ਲੱਗਦੀ ਸੀਗੀ। ਲੇਕਿਨ ਅਸੀਂ ਆਪਣੀ ਆਯੁਰਵੈਦਿਕ ਦਵਾਈਆਂ ਨਾਲ ਉਹ ਗੋਲੀ ਵੀ ਛੁਡਵਾ ਦਿੰਦੇ ਹਾਂ, ਔਰ ਛੁਡਵਾ ਕੀ ਦਿੰਦੇ ਹਾਂ, ਕਈਆਂ ਦੀਆਂ ਛੁਡਵਾਤੀਆਂ ਛੁਡਵਾਤੀਆਂ।
ਹੂੰ ਛੁਡਾਤੀਆਂ ਜਾਣੀ ਕਿ ਫਿਰ ਤੁਸੀਂ ਉਹਨਾਂ ਦੀ ਜਿਹੜੀ ਪ੍ਰਾਈਵੇਸੀ ਆ ਉਹ ਰੱਖਦੇ ਹੋ ਕਿ ਸ਼ੋਅ ਤਾਂ ਨਹੀਂ ਕਰਦੇ ਕਿਸੇ ਨੂੰ?
ਹਾਂਜੀ, ਬਿਲਕੁਲ ਰੱਖਦੇ ਹਾਂ ਜੀ, ਬਿਲਕੁਲ। ਸਾਡੇ ਕੋਲੇ ਹਰ ਇੱਕ ਦਾ ਨਾਮ, ਪਤਾ, ਫੋਨ ਨੰਬਰ, ਸਾਰਾ ਕੁਝ ਕੌਨਫੀਡੈਂਸ਼ੀਅਲ ਹੁੰਦਾ। ਅਸੀਂ ਕਦੇ ਵੀ ਕਿਸੇ ਨਾਲ ਉਹਨੂੰ ਸ਼ੇਅਰ ਨਹੀਂ ਕਰਦੇ। ਹੁਣ ਸਾਡੇ ਕੋਲੇ ਕਈ ਪੇਸ਼ੈਂਟਾਂ ਦੇ ਫੋਨ ਆ ਜਾਂਦੇ ਆ, ਡਾਕਟਰ ਸਾਹਿਬ ਨਸ਼ਾ ਛੁਡਵਾਉਂਦੇ ਹੋ?
ਹੂੰ
ਹਾਂਜੀ ਛੁਡਵਾਉਂਦੇ ਹੋ। ਅੱਜ ਤੱਕ ਛੁਡਵਾਇਆ ਜੀ ਕਿਸੇ ਦਾ? ਹਜ਼ਾਰਾਂ ਦਾ ਛੁਡਵਾਇਆ ਜੀ। ਸਾਨੂੰ ਨੰਬਰ ਦਿਓ ਜੀ ਕਿਸੇ ਦਾ ਪਹਿਲਾਂ। ਅਸੀਂ ਕਿਹਾ ਜੀ ਨੰਬਰ ਨਹੀਂ ਅਸੀਂ ਕਿਸੇ ਦਾ ਸ਼ੇਅਰ ਕਰਦੇ ਤੁਹਾਡੇ ਨਾਲ। ਕਿਉਂ?
ਹੂੰ
ਹਰ ਇੱਕ ਦੀ ਪ੍ਰਾਈਵੇਸੀ ਹੈ।
ਫਿਰ ਉਹ ਤੁਹਾਡੇ ਤੇ ਯਕੀਨ ਕਿੱਦਾਂ ਕਰਨ?
ਸਾਡੇ ਤੇ ਯਕੀਨ ਕਿਸ ਤਰ੍ਹਾਂ ਕਰੇ? ਸਾਡੇ ਕੋਲੋਂ ਪਹਿਲਾਂ ਦੋ ਦਿਨ ਦੀ, ਚਾਰ ਦਿਨ ਦੀ, ਪੰਜ ਦਿਨ ਦੀ ਦਵਾਈ ਲੈ ਲਵੇ, ਪਹਿਲਾਂ ਘੱਟ ਤੋਂ ਘੱਟ ਦਵਾਈ ਲੈ ਲਵੇ। ਜਦੋਂ ਘੱਟ ਤੋਂ ਘੱਟ ਦਵਾਈ ਲੈ ਕੇ ਉਹਨੂੰ ਲੱਗੇ ਕਿ ਹਾਂ ਮੈਨੇ ਚਾਰ ਦਿਨ ਦੀ ਦਵਾਈ ਲਿੱਤੀ ਆ ਔਰ ਮੈਨੂੰ ਚਾਰ ਦਿਨਾਂ ਦੇ ਵਿੱਚ ਨਸ਼ੇ ਦੀ ਲੋੜ ਨਹੀਂ ਪਈ ਪਹਿਲੇ ਦਿਨ ਤੋਂ ਬਾਅਦ, ਤਾਂ ਫਿਰ ਤਾਂ ਯਕੀਨ ਕਰਨ ਦਾ ਬਣਦਾ ਸਾਡੇ ਉੱਤੇ ਕਿ ਫਿਰ ਵੀ ਨਹੀਂ ਬਣਦਾ
ਹੂੰ ਯਾਨੀ ਤੁਸੀਂ ਇਹ ਚਾਹੁੰਦੇ ਹੋ ਕਿ ਐ ਨਹੀਂ ਹੈਗਾ ਕਿ ਤੁਸੀਂ ਮਹੀਨੇ ਦੀ ਦਵਾਈ ਲੈ ਕੇ ਜਾਓ,
ਨਾ। ਅਸੀਂ ਕਦੇ ਕਿਸੇ ਪੇਸ਼ੈਂਟ ਨੂੰ ਇਹ ਨਹੀਂ ਕਹਿੰਦੇ ਵੀ ਤੂੰ ਅੱਜ ਮੇਰੇ ਕੋਲੋਂ ਮਹੀਨੇ ਦੀ ਦਵਾਈ ਇਕੱਠੀ ਲੈ ਕੇ ਜਾ।
ਫਿਰ ਤੁਹਾਡੀ ਦਵਾਈ ਦਾ ਸੇਵਨ ਕਿੰਨਾ ਟਾਈਮ ਕਰਨਾ ਪੈਂਦਾ ਹੈ?
ਦੇਖੋ, ਜਿਹੜੀ ਸਾਡੀ ਦਵਾਈ ਹੈ, ਇਹਦੇ ਵੈਸੇ ਤਾਂ ਪੇਸ਼ੈਂਟ ਦੀ ਅਸੀਂ ਪਹਿਲਾਂ ਹਿਸਟਰੀ ਲੈਂਦੇ ਹਾਂ, ਉਹ ਤੋਂ ਬਾਅਦ ਹੀ ਅਸੀਂ ਉਹਨੂੰ ਸਾਰਾ ਦੱਸਦੇ ਹਾਂ ਵੀ ਤੈਨੂੰ ਇੰਨੀ ਤੋਂ ਇੰਨੀ ਦੇਰ ਤੱਕ ਦਵਾਈ ਖਾਣੀ ਪਏਗੀ। ਆਮ ਤੌਰ ਤੇ ਤੁਸੀਂ ਮੰਨ ਕੇ ਚੱਲੋ ਡੇਢ ਤੋਂ ਤਿੰਨ ਮਹੀਨੇ ਦੇ ਅੰਦਰ ਅੰਦਰ ਅਸੀਂ ਪੇਸ਼ੈਂਟ ਦੀ ਦਵਾਈ ਚਲਾਉਂਦੇ ਹਾਂ, ਡੇਢ ਤੋਂ ਤਿੰਨ ਮਹੀਨੇ।
ਸਰ ਜੇ ਮੈਂ ਗੱਲ ਕਰਾਂ ਕਿ ਹੁਣ ਨਸ਼ੇ ਦੇ ਨਾਲ ਨਾਲ ਉਹਦੀ ਖੁਰਾਕ ਨਹੀਂ ਰਹਿੰਦੀ, ਖੁਰਾਕ ਰਹਿਣ ਨਾਲ ਨਾ ਰਹਿਣ ਕਰਕੇ ਉਹਨੂੰ ਸ਼ਾਰੀਰਿਕ ਤੌਰ ਤੇ ਦਿੱਕਤਾਂ ਆਉਂਦੀਆਂ ਨੇ।
ਹਾਂਜੀ, ਬਿਲਕੁਲ ਆਉਂਦੀ ਹੈ ਜੀ।
ਇਹਦੇ ਵਿੱਚੋਂ ਜਿਵੇਂ ਇੱਕ ਸੈਕਸ਼ੂਅਲ ਦਿੱਕਤ ਹੁੰਦੀ ਆ, ਹੱਡ ਪੈਰ ਦੁਖਣਾ ਹੁੰਦਾ ਆ, ਪਿੰਜਣੀਆਂ ਦੇ ਵਿੱਚ ਦਰਦ ਰਹਿਣਾ, ਥਕਾਵਟ ਰਹਿਣਾ, ਇਹ ਚੀਜ਼ਾਂ ਨੂੰ ਵੀ ਫਿਰ ਰਿਕਵਰ ਕਰਦੇ ਹੋ ਨਾਲ ਨਾਲ ਤੁਹਾਡੀ ਦਵਾਈ?
ਹਾਂਜੀ, ਬਿਲਕੁਲ ਜੀ, ਬਿਲਕੁਲ। ਦੇਖੋ, ਅਸੀਂ ਜਿਹੜੀਆਂ ਆਪ ਦਵਾਈ ਦਿੰਦੇ ਹਾਂ, ਉਹਦੇ ਵਿੱਚ ਪੇਸ਼ੈਂਟ ਨੂੰ ਭੁੱਖ ਵੀ ਲੱਗਦੀ ਹੈ, ਨੀਂਦ ਵੀ ਆਉਂਦੀ ਹੈ ਤੇ ਉਹਨੂੰ ਪ੍ਰੋਪਰ ਉਹਦੀ ਸਿਹਤ।
ਹੂੰ
ਤੁਸੀਂ ਪੰਦਰਾਂ ਦਿਨਾਂ ਬਾਅਦ ਸਾਡੇ ਕੋਲ ਜਦੋਂ ਪੇਸ਼ੈਂਟ ਆਉਂਦਾ ਨਾ ਦਵਾਈ ਲੈਣ, ਤਾਂ ਉਹਦੇ ਮੂੰਹ ਦਾ ਰੰਗ ਬਦਲਿਆ ਵਾ ਹੁੰਦਾ, ਉਹਦੀ ਰੂਪ ਰੇਖਾ ਬਦਲੀ ਵੀ ਹੁੰਦੀ ਹੈ, ਕਿਉਂਕਿ ਉਹਦੇ ਘਰ ਦੇ ਖੁਦ ਕਹਿੰਦੇ ਆ ਵੀ ਸਾਡੇ ਮੁੰਡੇ ਦਾ ਰੰਗ ਪਹਿਲਾਂ ਕਾਲਾ ਪੈ ਚੁੱਕਿਆ ਸੀ ਜੀ, ਹੁਣ ਦੇਖੋ ਬਿਲਕੁਲ ਪਹਿਲਾਂ ਨਾਲੋਂ ਕਿੰਨਾ ਸਾਫ਼ ਹੋ ਗਿਆ ਜਾਂ ਟਮਾਟਰ ਵਰਗਾ ਲਾਲ ਹੋ ਗਿਆ।
ਹੂੰ
ਕਿਉਂ? ਕਿਉਂਕਿ ਉਹਨੂੰ ਇੱਕ ਤਾਂ ਖੁਰਾਕ ਮਿਲਣ ਲੱਗੀ, ਦੂਸਰਾ ਉਹਦਾ ਨਸ਼ਾ ਛੁੱਟ ਗਿਆ।
ਹੂੰ
ਠੀਕ ਹੈ ਜੀ।
ਹਾਂ
ਰਹੀ ਗੱਲ ਸੈਕਸੁਅਲ ਪ੍ਰੋਬਲਮ ਦੀ ਜਿਹੜੀ ਤੁਸੀਂ ਵਿੱਚ ਪੁੱਛੀ ਆ ਮੈਨੂੰ, ਸੈਕਸੁਅਲ ਪ੍ਰੋਬਲਮ ਦੀ ਦਵਾਈ ਅਸੀਂ ਪੇਸ਼, ਦੇਖੋ ਜਿਹੜਾ ਬੰਦਾ ਨਸ਼ਾ ਕਰਦਾ ਉਹਨੂੰ ਸੈਕਸੁਅਲ ਪ੍ਰੋਬਲਮ ਤਾਂ ਆਣੀ ਹੀ ਆਣੀ ਹੈ, ਤੈਅ ਹੈ, ਇਹ ਇਹ ਤੈਅ ਹੈ ਕਿ ਉਹਨੂੰ ਸੈਕਸੁਅਲ ਪ੍ਰੋਬਲਮ ਆਣੀ ਹੀ ਆਣੀ ਹੈ।
ਜੀ, ਇਹ ਇਹ ਤੈਅ ਆ।
ਲੇਕਿਨ ਅਸੀਂ ਜਿਹੜੀ ਸੈਕਸੁਅਲ ਦੀ ਪ੍ਰੋਬਲਮ ਦੀ ਦਵਾਈ ਹੈ, ਉਹ ਪੇਸ਼ੈਂਟ ਨੂੰ ਜਦੋਂ ਅਸੀਂ ਉਹਦੀ ਬਾਡੀ ਦੇ ਵਿੱਚੋਂ ਨਸ਼ੇ ਨੂੰ ਕਲੀਨ ਕਰ ਦਿੰਦੇ ਹਾਂ ਬਾਡੀ ਚੋਂ, ਉਸ ਤੋਂ ਬਾਅਦ ਦਿੰਦੇ ਹਾਂ ਤਾਂ ਕਿ ਉਹਦੀ ਦਵਾਈ ਦਾ ਉਹਨੂੰ ਸਹੀ ਅਸਰ ਮਿਲ ਸਕੇ, ਕਿਉਂਕਿ ਜਦ ਤੱਕ ਬਾਡੀ ਦੇ ਅੰਦਰ ਨਸ਼ੇ ਦਾ ਬਣਿਆ ਹੋਇਆ ਹੈ, ਗੰਦ ਬਣਿਆ ਹੋਇਆ ਨਾ, ਤਦ ਤੱਕ ਉਸ ਦਵਾਈ ਨੇ ਉਸ ਬਾਡੀ ਤੇ ਇੰਨਾ ਅਸਰ ਨਹੀਂ ਕਰਨਾ
ਹੂੰ ਹਾਂ ਬਣਿਆ ਹੋਇਆ, ਹਾਂ ਹਾਂ, ਉਦੋਂ ਤੱਕ ਨਹੀਂ ਕਰਨਾ।
ਨਹੀਂ ਕਰਨਾ। ਲੇਕਿਨ ਜਦੋਂ ਉਹਦੀ ਬਾਡੀ ਨੂੰ ਅਸੀਂ ਕਲੀਨ ਕਰ ਦਿੰਦੇ ਆ, ਫਿਰ ਅਸੀਂ ਪੇਸ਼ੈਂਟ ਨੂੰ ਕਹਿੰਦੇ ਆ, ਤਾਂ ਪੇਸ਼ੈਂਟ ਸਾਡੇ ਕੋਲੋਂ ਸੈਕਸ ਦੀ ਦਵਾਈ ਵੀ ਲੈਂਦੇ ਆ ਤੇ ਉਹ ਬਿਲਕੁਲ ਫਿਰ ਆਪਣਾ ਵਿਵਾਹਿਕ ਜੀਵਨ ਵੀ ਵਧੀਆ ਕਰਦੇ ਆ।
ਹਾਂ ਸਰ, ਗੱਲ ਇੱਦਾਂ ਆ ਜਾਂਦੀ ਆ, ਬਹੁਤ ਸੋਸ਼ਲ ਮੀਡੀਆ ਇਹ, ਇਹਦੇ ਉੱਤੇ ਬਹੁਤ ਵੀਡੀਓਜ਼ ਨੇ, ਬਹੁਤ ਬੰਦੇ ਨੇ ਦਾਅਵਾ ਕਰਦੇ ਨੇ।
ਹਾਂਜੀ ਬਿਲਕੁਲ ਜੀ, ਬਿਲਕੁਲ, ਹਾਂਜੀ
ਤੁਸੀਂ ਇੱਕ ਸਭ ਤੋਂ ਵੱਖਰਾ ਦਾਅਵਾ ਕੀਤਾ ਆ ਜਿਹੜਾ ਮੈਂ ਸੁਣਿਆ ਕਿ ਬਿਨਾਂ ਦੱਸੇ ਤੁਸੀਂ ਦਵਾਈ ਦੇ ਕੇ ਨਸ਼ਾ ਛੁਡਵਾ ਸਕਦੇ ਹੋ।
ਠੀਕ ਹੈ ਜੀ, ਹਾਂਜੀ ਬਿਲਕੁਲ ਜੀ।
ਇਹ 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 ਚੀਜ਼ ਕਿੱਦਾਂ ਪੋਸੀਬਲ ਹੋ ਸਕਦੀ ਹੈ?
ਸਰ ਦੇਖੋ, ਪਹਿਲੀ ਗੱਲ ਤਾਂ ਅਸੀਂ ਕੋਈ ਦਾਅਵਾ ਨਹੀਂ ਕਰਦੇ ਹੈਗੇ, ਠੀਕ ਹੈ, ਅਸੀਂ ਡਾਕਟਰ ਹਾਂ, ਰੱਬ ਨਹੀਂ ਹੈਗੇ, ਠੀਕ ਹੈ ਜੀ।
ਹੂੰ ਹੂੰ
ਅਸੀਂ ਸਿਰਫ ਪੇਸ਼ੈਂਟ ਨੂੰ ਅਸੀਂ ਆਪਣੇ ਉਸ ਆਧਾਰ ਤੇ ਕਹਿ ਰਹੇ ਹਾਂ ਵੀ ਜੇ ਸਾਨੇ ਸੌ ਪੇਸ਼ੈਂਟਾਂ ਨੂੰ ਦਵਾਈ ਦਿੱਤੀ ਹੈ ਤਾਂ ਨੱਬੇ ਪੇਸ਼ੈਂਟ ਨੇ ਬਿਨਾਂ ਦੱਸੇ ਤੋਂ ਵੀ ਨਸ਼ਾ ਛੱਡਿਆ ਸਾਡੀ ਦਵਾਈ ਦੇ ਅੰਦਰ ਜੋ ਰਿਜ਼ਲਟ ਨੇ, ਠੀਕ ਹੈ ਜੀ।
ਹੂੰ
ਦੇਖੋ ਦਾਅਵਾ ਕਰਨ ਵਾਲੀ ਗੱਲ ਤਾਂ ਕੋ ਫਿਰ ਤਾਂ ਸੌ ਦੇ ਸੌ ਬੰਦੇ ਨਸ਼ਾ ਛੱਡ ਜਾਣ, ਜੇ ਮੈਂ ਦਾਅਵੇ ਦੀ ਗੱਲ ਕਰਾਂ।
ਹੂੰ
ਅਸੀਂ ਦਾਅਵਾ ਨਹੀਂ ਕਰਦੇ, ਅਸੀਂ ਆਪਣੇ ਜਿਹੜੇ ਸਾਡੇ ਕੋਲੇ ਤੱਥ ਨੇ, ਜਿਹੜੇ ਸਾਡੇ ਕੋਲੇ ਰਿਜ਼ਲਟ ਨੇ ਪੇਸ਼ੈਂਟਾਂ ਦੇ, ਉਸ ਬਿਹਾਫ ਤੇ ਮੈਂ ਕਹਿ ਰਿਹਾ ਵੀ ਜੇ ਸਾਡੇ ਕੋਲੇ ਸੌ ਪੇਸ਼ੈਂਟ ਦਵਾਈ ਲੈਂਦੇ ਆ ਬਿਨਾਂ ਦੱਸ ਕੇ ਦੇਣ ਵਾਲੀ, ਤਾਂ ਨੱਬੇ ਪੇਸ਼ੈਂਟ ਦਾ ਸਾਡੇ ਕੋਲੇ ਰਿਜ਼ਲਟ ਨੇ ਕਿ ਉਹਨਾਂ ਦਾ ਬੱਚਾ, ਉਹਨਾਂ ਦਾ ਭਰਾ, ਉਹਨਾਂ ਦੀ ਭੈਣ ਜਾਂ ਜੋ ਵੀ ਮੇਲ ਫੀਮੇਲ ਜੋ ਨਸ਼ਾ ਕਰਦਾ ਸੀ ਵੀ ਉਹ ਛੱਡਤਾ ਉਹਨਾਂ ਨੇ।
ਹਾਂ, ਤੁਸੀਂ ਉਸ ਬਿਹਾਫ ਤੇ ਗੱਲ ਕਰ ਰਹੇ ਹੋ। ਹੂੰ ਉਹਨਾਂ ਨੇ ਛੱਡ ਦਿੱਤਾ ਆ।
ਹਾਂਜੀ ਛੱਡਤਾ।
ਹੁਣ ਖਾ ਹੁਣ ਐਂ ਤਾਂ ਨਹੀਂ ਹੈਗਾ ਕਿ ਦਵਾਈ ਤੁਹਾਡੀ ਬੰਦ ਹੋਣ ਤੋਂ ਬਾਅਦ ਫੇਰ ਦੁਬਾਰਾ ਨਸ਼ੇ ਤੇ ਲੱਗ ਗਿਆ ਜਾਂ ਇਦਾਂ ਦੀ ਤੋੜ ਲੱਗਣੀ ਆ ਸ਼ੁਰੂ ਹੋ ਜਾਂਦੀ ਆ?
ਸਰ ਦੇਖੋ, ਹਾਂ ਦੇਖੋ ਸਰ, ਉਹ ਦੇਖੋ ਡਿਪੈਂਡ ਕਰਦਾ ਜੀ ਹੁਣ ਪੇਸ਼ੈਂਟ ਦੇ ਸੰਗਤ ਦੇ ਉੱਤੇ,
ਉੱਥੇ ਸੰਗਤ ਆਉਂਦੀ ਆ ਫੇਰ ਦੁਬਾਰਾ।
ਠੀਕ ਹੈ, ਉਹ ਸੰਗਤ ਦੇ ਉੱਤੇ ਡਿਪੈਂਡ ਕਰਦਾ। ਜੇ ਹੁਣ ਬੱਚੇ ਦੀ ਸੰਗਤ ਮਾੜੀ ਹੈ ਜਾਂ ਬੱਚੇ ਦੇ ਘਰ ਦਾ ਮਾਹੌਲ ਉਹਦੇ ਅਨੁਰੂਪ ਨਹੀਂ ਹੈ, ਘਰ ਦੇ ਵਿੱਚ ਕਲਹ ਕਲੈਸ਼ ਹੈ, ਜਿਹਦੇ ਕਰਕੇ ਉਹ ਪਹਿਲਾਂ ਵੀ ਸ਼ਾਇਦ ਉਸੇ ਵਜ੍ਹਾ ਕਰਕੇ ਨਸ਼ੇ ਤੇ ਲੱਗਿਆ ਹੋਵੇ, ਠੀਕ ਹੈ ਨਾ, ਜੇ ਉਹਦਾ ਘਰ ਦਾ ਮਾਹੌਲ ਉਸੇ ਤਰ੍ਹਾਂ ਦਾ ਚੱਲ ਰਿਹਾ ਸਰ, ਫਿਰ ਤਾਂ ਦੇਖੋ ਕਹਿ ਪਾਣਾ ਮੁਸ਼ਕਲ ਹੈ ਵੀ ਬੱਚਾ ਇੱਕ ਵਾਰੀ ਨਸ਼ਾ ਛੱਡਣ ਤੋਂ ਬਾਅਦ ਦੁਬਾਰਾ ਤੇ ਉਸ ਨਸ਼ੇ ਕੰਨੀ ਨੂੰ ਜਾ ਵੀ ਸਕਦਾ, ਨਹੀਂ ਵੀ ਜਾ ਸਕਦਾ।
ਹੂੰ ਨਸ਼ੇ ਤੇ ਲੱਗਿਆ ਸੀ, ਬਿਲਕੁਲ।
ਇਹ ਅਸੀਂ ਕੋਈ ਵੀ ਤੁਹਾਨੂੰ ਇਸ ਚੀਜ਼ ਪਿੱਛੇ ਅਸੀਂ ਆਪਣਾ ਗਰੰਟੀ ਸ਼ਬਦ ਦਾ ਇਸਤੇਮਾਲ ਨਹੀਂ ਕਰ ਸਕਦੇ, ਠੀਕ ਹੈ।
ਹੂੰ
ਉਹ ਬੱਚੇ ਦੇ ਡਿਪੈਂਡ ਕਰਦਾ ਜਾਂ ਉਹਦੇ ਘਰਦਿਆਂ ਦੇ ਮਾਹੌਲ ਤੇ ਡਿਪੈਂਡ ਕਰਦਾ ਜਾਂ ਉਹਦੇ ਘਰਦਿਆਂ ਦੇ ਉੱਤੇ ਡਿਪੈਂਡ ਕਰਦਾ ਵੀ ਉਹ ਬੱਚੇ ਨੂੰ ਕਿਸ ਤਰ੍ਹਾਂ ਦਾ ਪਿਆਰ ਦਿੰਦੇ ਆ, ਕਿਸ ਤਰ੍ਹਾਂ ਦਾ ਮਾਹੌਲ ਦਿੰਦੇ ਆ।
ਹੁਣ ਤੁਸੀਂ ਇੱਕ ਗੱਲ ਆਖੀ ਕਿ ਕਿਸ ਤਰ੍ਹਾਂ ਦਾ ਪਿਆਰ ਦਿੰਦੇ ਨੇ, ਕਹਿੰਦੇ ਮਾਂ-ਬਾਪ ਦਾ ਰੋਲ ਬਹੁਤ ਜਾਣੀ ਅਹਿਮ ਹੁੰਦਾ ਇਸ ਮਾਮਲੇ ਦੇ ਵਿੱਚ ਕਿ ਉਹ ਆਪਣੇ ਬੱਚੇ ਨੂੰ ਇਹ ਗੱਲ ਕਹਿੰਦੇ ਨੇ ਕਿ ਭਾਈ ਦੇਖ ਤੂੰ ਘਰ ਦਾ ਚਿਰਾਗ ਆ, ਜਾਂ ਕੁੜੀਆਂ ਕਿ ਤੂੰ ਘਰ ਦੀ ਇੱਜ਼ਤ ਆ, ਕਿ ਤੂੰ ਆਪਣੇ ਹਿਸਾਬ ਨਾਲ ਰਿਹਾ ਕਰ, ਤੂੰ ਸਹੀ ਤਰੀਕੇ, ਕਿ ਪਿਆਰ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਮੈਟਰ ਕਰਦਾ ਆ।
ਹਾਂਜੀ ਬਿਲਕੁਲ ਜੀ, ਠੀਕ ਹੈ ਜੀ, ਬਿਲਕੁਲ ਕਰਦਾ ਜੀ। ਜੇ ਤੁਸੀਂ ਬੱਚੇ ਨੂੰ ਘਰ ਦੇ ਅੰਦਰ ਹੀ ਉਹਨੂੰ ਸਹੀ ਉਹਦਾ ਤੁਸੀਂ ਉਹਨੂੰ ਇੱਕ ਗਾਈਡਲਾਈਨ ਦੇ ਰਹੇ ਹੋ, ਪ੍ਰੋਪਰ ਉਹਨੂੰ ਉਹਦੀ ਗੱਲ ਨੂੰ ਸੁਣ ਰਹੇ ਹੋ, ਸਰ ਬੱਚਾ ਬਾਹਰ ਜਾ ਕੇ ਕਿਹਦੇ ਨਾਲ ਡਿਸਕਸ ਕਰੂਗਾ?
ਹੂੰ
ਕਿਸੇ ਨਾਲ ਵੀ ਨਹੀਂ ਡਿਸਕਸ ਕਰੂਗਾ। ਜੇ ਤੁਹਾਡਾ ਬੱਚੇ ਦਾ ਜਿਹੜਾ ਪਿਓ ਹੈ, ਪਿਓ ਨਾ ਬਣ ਕੇ ਉਹਦਾ ਦੋਸਤ ਬਣੇ, ਮਾਂ ਮਾਂ ਨਾ ਬਣ ਕੇ ਉਹਦੀ ਕੁੜੀ ਦੀ ਸਹੇਲੀ ਬਣੇ, ਬੱਚਾ ਆਪੇ ਹੀ ਨਹੀਂ ਬਾਹਰ ਗੱਲ ਕਰੂਗਾ, ਜਿਹੜੀ ਵੀ ਕੋਈ ਬਾਹਰ ਦੀ ਕੋਈ ਗੱਲ ਹੈ ਉਹ ਆਪਣੀ ਮਾਂ ਨਾਲ, ਆਪਣੀ ਪਿਓ ਨਾਲ, ਆਪਣੇ ਦੋਸਤ ਨਾਲ ਸ਼ੇਅਰ ਕਰੂਗਾ।
ਹੂੰ। ਉਹ ਸਗੋਂ ਘਰੇ ਕਰੂਗਾ।
ਔਰ ਜਿਹੜੇ ਮਾਂ ਪਿਓ ਹੈ ਉਹ ਬੱਚੇ ਨੂੰ ਕਿਤੇ ਨਾ ਕਿਤੇ ਸਹੀ ਦਿਸ਼ਾ ਹੀ ਦੇਣਗੇ, ਗਲਤ ਦਿਸ਼ਾ ਤਾਂ ਨਹੀਂ ਦੇਣਗੇ ਨਾ।
ਹਾਂ, ਉਹ ਤਾਂ ਹਰੇਕ ਮਾਂ-ਬਾਪ ਚਾਹੁੰਦਾ ਆ।
ਬਸ ਫਿਰ ਤਾਂ ਬੱਚਾ ਆਪਣੇ ਆਪ ਪਥ ਪਰ ਭ੍ਰਮਿਤ ਨਹੀਂ ਹੋਏਗਾ।
ਹਾਂ, ਬਿਲਕੁਲ ਬਿਲਕੁਲ। ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਨਸ਼ਾ ਬੜਾ ਆਮ ਮਿਲਦਾ ਆ, ਹੋਰ ਬਾਹਰ ਦੇਸ਼ਾਂ ਦੇ ਵਿੱਚ ਹੋਰ ਤਰ੍ਹਾਂ ਤਰ੍ਹਾਂ ਦੇ ਨਸ਼ੇ ਮਿਲਦੇ ਨੇ।
ਬਿਲਕੁਲ ਜੀ,
ਬਾਹਰਲੇ ਮੁਲਕ ਦੇ ਲੋਕ ਵੇਖ ਰਹੇ ਹੋਣਗੇ, ਉਸ ਚਾਹੁੰਦੇ ਹੋਣਗੇ ਕਿ ਯਾਰ ਸਾਡਾ ਵੀ ਖਹਿੜਾ ਛੁੱਟੇ ਯਾਰ ਇਹਨਾਂ ਚੀਜ਼ਾਂ ਦੇ ਵਿੱਚੋਂ।
ਹਾਂਜੀ, ਬਿਲਕੁਲ ਜੀ।
ਜੇ ਉਹਨਾਂ ਤੱਕ ਫਿਰ ਆਪਾਂ ਕਿਵੇਂ ਪਹੁੰਚ ਕਰਾਂਗੇ?
ਸਰ, ਉਹਦੇ ਲਈ ਸਾਡੇ ਕੋਲੇ already America, Canada, Australia, New Zealand, Dubai, ਯਾਨੀ ਕਿ ਕਈ ਐਸੇ ਕੰਟਰੀਆਂ, ਜਰਮਨੀ ਹੋ ਗਿਆ, ਇਟਲੀ ਹੋ ਗਿਆ, ਸਾਡੇ ਕੋਲ ਦਵਾਈਆਂ ਲੈ ਕੇ ਜਾਂਦੇ ਆ ਜਾਂ ਸਾਡੇ ਕੋਲੋਂ ਮੰਗਵਾਉਂਦੇ ਵੀ ਨੇ।
ਹੂੰ
ਕੁਛ ਪੇਸ਼ੈਂਟ ਸਾਡੇ ਕੋਲੋਂ ਨਾਲ ਲੈ ਕੇ ਚਲੇ ਜਾਂਦੇ ਨੇ, ਕੁਛ ਉੱਥੇ ਸਾਡੇ ਕੋਲੋਂ ਬਾਈ ਕੋਰੀਅਰ ਮੰਗਵਾਉਂਦੇ ਨੇ।
ਹੂੰ ਬਾਈ ਕੋਰੀਅਰ ਵਿੱਚ ਭੇਜ ਦਿੰਦੇ ਹੋ।
ਹਾਂਜੀ ਹਾਂ, ਸਾਡੇ ਕੋਲੇ ਸਾਰੀ ਸੁਵਿਧਾ ਹੈਗੀ ਹੈ।
ਫਿਰ ਉਹ ਕੰਡੀਸ਼ਨ ਕਿਵੇਂ ਦੇਖਦੇ ਹੋ ਤੁਸੀਂ ਉਹਦੀ ਪੇਸ਼ੈਂਟ ਦੀ?
ਸਰ, ਉਹਦੇ ਲਈ ਅਸੀਂ ਪੇਸ਼ੈਂਟ ਦੀ ਫੋਨ ਦੇ ਉੱਤੇ ਪੂਰੀ ਹਿਸਟਰੀ ਲੈਂਦੇ ਹਾਂ, ਕਿਉਂਕਿ ਇਹਦੇ ਵਿੱਚ ਤਾਂ ਅਸੀਂ ਪੇਸ਼ੈਂਟ ਦੀ ਹਿਸਟਰੀ ਲੈਣੀ ਹੁੰਦੀ ਹੈ ਕਿ ਉਹ ਕਿਹੜਾ ਨਸ਼ਾ ਕਰ ਰਿਹਾ, ਕਿੰਨੀ ਦੇਰ ਤੋਂ ਕਰ ਰਿਹਾ, ਉਹਦੀ ਕਿੰਨੀ ਉਮਰ ਹੈ।
ਹੂੰ
ਇਹ ਸਾਰੀਆਂ ਚੀਜ਼ਾਂ ਦੀ ਅਸੀਂ ਉਹ ਤੋਂ ਹਿਸਟਰੀ ਲੈਂਦੇ ਹਾਂ, ਜੋ ਜੋ ਸਾਨੂੰ ਅਸੀਂ ਉਹ ਤੋਂ ਪੁੱਛਣਾ ਹੁੰਦਾ ਇੱਕ। ਉਸ ਤੋਂ ਬਾਅਦ ਫਿਰ ਅਸੀਂ ਉਹਦੀ ਇੱਕ ਡੋਜ਼ ਤੈਅ ਕਰਦੇ ਹਾਂ ਵੀ ਇਹਨੂੰ ਆਹ ਡੋਜ਼ ਦੇਣੀ ਹੈ।
ਹੂੰ
ਫਿਰ ਉਸ ਡੋਜ਼ ਦੇ ਹਿਸਾਬ ਨਾਲ ਅਸੀਂ ਉਹਨੂੰ ਉੱਥੇ ਦਵਾਈ ਭੇਜਦੇ ਹਾਂ। ਔਰ ਸਾਡੇ ਕੋਲੇ ਪਰਮਾਤਮਾ ਦੀ ਕਿਰਪਾ, ਜਿਹਨੇ ਵੀ ਦਵਾਈ ਮੰਗਾਈ ਹੈ ਉਹ ਨਸ਼ਾ ਛੱਡ ਚੁੱਕਿਆ, ਛੱਡ ਚੁੱਕਿਆ।
ਦਵਾਈ ਭੇਜ ਦਿਓ। ਛੱਡ ਚੁੱਕਿਆ ਬਿਲਕੁਲ ਹੀ ਤਾਂ। ਬਿਲਕੁਲ, ਬਹੁਤ ਬਹੁਤ ਸਰ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ ਨੇ, ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਜਿੰਨੇ ਵੀ ਤੁਹਾਡੇ ਮਨਾਂ ਦੇ ਵਿੱਚ ਸਵਾਲ ਨੇ, ਉਹ ਸਵਾਲਾਂ ਦੇ ਜਵਾਬ ਜ਼ਰੂਰ ਲਿਓ, ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਕਾਲ ਜ਼ਰੂਰ ਕਰਿਓ। ਐਡਰੈਸ ਵੀ ਜਿਹੜਾ ਮੈਂਸ਼ਨ ਕੀਤਾ ਹੋਇਆ, ਜੇ ਤੁਸੀਂ ਪੰਜਾਬ ਦੇ ਵਿੱਚ ਨੇ ਪਟਿਆਲੇ ਦੇ ਨੇੜੇ ਤੇੜੇ ਦੇ ਲਾਗੇ ਤੋਂ ਇਹ ਵੀਡੀਓ ਵੇਖ ਰਹੇ ਹੋ ਤਾਂ ਐਡਰੈਸ ਤੇ ਖੁਦ ਜਾ ਕੇ ਪਹੁੰਚ ਵੀ ਕਰ ਸਕਦੇ ਹੋ। ਆਪਣੀ ਤਸੱਲੀ ਕਰਨ ਤੋਂ ਬਾਅਦ ਆਪਣੀ ਜਿਹੜੀ ਮੈਡੀਸਿਨ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਲੈ ਵੀ ਸਕਦੇ ਹੋ। ਤਾਂ ਆਪਣੀ ਤਸੱਲੀ ਪਹਿਲਾਂ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ। ਰਹਿਮਤ ਧੰਨਵਾਦ।